ਪਾਕਿਸਤਾਨ ਦੇ ਵਿੱਚ ਇੱਕ ਰੇਲ ਹਾਈਜੈਕ ਹੋਇਆ। ਕੁਛ ਵੱਖਵਾਦੀ ਨੇ ਉੱਥੇ ਵੀ, ਜਿਵੇਂ ਆਪਣੇ ਵੀ ਹੁੰਦੇ ਨੇ ਉੱਧਰ ਵੀ ਨੇ, ਉਹਨਾਂ ਨੇ ਉਹ ਚੱਲਦੀ ਰੇਲ ਨੂੰ ਇੱਕ ਸੁਰੰਗ ਦੇ ਵਿੱਚ ਰੋਕਿਆ। ਕਾਫੀ ਯਾਤਰੀ ਨੇ, ਹਾਲਾਂਕਿ ਕੋਈ ਐਗਜ਼ੈਕਟ ਫਿਗਰ ਨਹੀਂ ਪਤਾ ਲੱਗਿਆ, ਲਗਭਗ ਕਹਿੰਦੇ ਨੇ ਕਿ ਚਾਰ ਸੌ ਦੇ ਕਰੀਬ ਯਾਤਰੀ ਉਹਦੇ ਵਿੱਚ ਸੀਗੇ। ਕਾਫੀ ਮਸਲਾ ਉਹਦਾ ਪਿਆ, ਪਰ ਉਹਨਾਂ ਨੇ ਵੀ ਚਲੋ ਉੱਧਰੋਂ ਜਿਹੜੀ ਉਹਨਾਂ ਦੀ ਫੌਜ ਨੇ ਆਪਣਾ ਜਿਹੜਾ ਕੰਮ ਮੁਕੰਮਲ ਕੀਤਾ, ਉਹ ਕਹਿੰਦੇ ਨੇ ਕਿ ਕੁਛ ਯਾਤਰੀ ਉਹਨਾਂ ਨੇ ਛੁਡਵਾ ਲਏ ਨੇ, ਕੁਛ ਅਜੇ ਵਿੱਚ ਪਿਆ ਕੰਮ। ਉਹ ਇਹ ਪੂਰੀ ਜਾਣਕਾਰੀ ਸਾਨੂੰ ਦਿਓ ਜੀ, ਸਾਂਝੀ ਕਰਿਓ।
ਪਹਿਲੀ ਗੱਲ ਤੇ ਇਹ ਹੈ ਕਿ ਰੇਲ ਹਾਈਜੈਕਿੰਗ ਦੀ ਇੱਕ ਹਿਸਟਰੀ ਆ।
ਜੀ।
ਹਿਸਟਰੀ ਦੇ ਵਿੱਚ ਸਭ ਤੋਂ ਪਹਿਲੀ ਹਾਈਜੈਕਿੰਗ ਤੁਹਾਨੂੰ ਅਠਾਰਾਂ ਸੌ ਇਕਾਹਠ ਚ ਮਿਲੂਗੀ। ਤੇ ਕਮਾਲ ਦੀ ਗੱਲ ਹੈ ਕਿ ਜਦੋਂ ਬ੍ਰਿਟਿਸ਼ ਬ੍ਰਿਟਿਸ਼ ਰਾਜ ਸੀਗਾ ਉਰੇ ਇੰਡੀਆ 'ਚ, ਉਦੋਂ ਬੰਗਾਲ ਤੇ ਸਿੰਧ 'ਚ ਲਗਭਗ ਕੁਝ ਮਹੀਨਿਆਂ ਦੇ ਵਕਫੇ ਨਾਲ ਹਾਈਜੈਕਿੰਗ ਹੋਈ।
ਜੀ, ਹੂੰ।
ਇੱਕ ਸ਼ਾਇਦ ਚਾਲੀ ਇਕਤਾਲੀ 'ਚ ਤੇ ਇੱਕ ਬਿਆਲੀ 'ਚ। ਪੋਲੈਂਡ 'ਚ ਵੀ ਇੱਕ ਬਹੁਤ ਜ਼ਬਰਦਸਤ ਹੋਈ ਸੀ, ਚਾਈਨਾ 'ਚ ਹੋਈ, ਬਹੁਤ ਸਾਰੀਆਂ ਹਾਈਜੈਕਿੰਗਸ ਤੁਹਾਨੂੰ ਮਿਲ ਜਾਣਗੀਆਂ।
ਹੂੰ।
ਜਿੱਦਾਂ ਇੱਕ ਸਮਾਂ ਸੀਗਾ, ਮੈਂ ਇਹਦੇ ਤੇ ਕੰਮ ਵੀ ਕੀਤਾ ਹੋਇਆ, ਕਿ ਇੰਡੀਆ ਦੇ ਵਿੱਚ ਪਝੱਤਰ ਤੋਂ ਬਾਅਦ ਹਾਈਜੈਕਿੰਗ ਦਾ ਇੱਕ ਸਿਲਸਿਲਾ ਚੱਲਿਆ ਸੀਗਾ ਨੜਿਨਵੇਂ ਤੱਕ।
ਜੀ।
ਠੀਕ ਹੈ ਨਾ ਜੀ, ਇੱਕ ਸਿਲਸਿਲਾ ਚੱਲਿਆ। ਤਾਂ ਰੇਲ ਹਾਈਜੈਕਿੰਗ ਇਹ ਨਹੀਂ ਹੈ ਕੋਈ ਨਵੀਂ ਆ, ਪਰ ਇਸ ਦੌਰ ਦੇ ਵਿੱਚ ਇਹ ਘਟਨਾ ਵੱਡੀ ਆ।
ਹੂੰ। ਹੂੰ।
ਦੂਜੀ ਗੱਲ ਕਿ ਬਈ ਇਹ ਸਭ ਕੁਝ ਜੋ ਚੱਲਦਾ ਪਿਆ ਇਸ ਵੇਲੇ, ਦੇਖੋ ਐਗਜ਼ੈਕਟ ਨੰਬਰ ਫਿਗਰ ਇਹ ਨਹੀਂ ਆਉਂਦੇ ਹੁੰਦੇ ਇਹਨਾਂ ਚੀਜ਼ਾਂ ਦੇ ਵਿੱਚ। ਕੀ ਹੁੰਦਾ ਕਿ ਇੱਕ ਵੇਲੇ ਤਰਥੱਲੀ ਮੱਚੀ ਆ, ਹੱਥਾਂ ਪੈਰਾਂ ਦੀ ਪਈ ਆ ਪਾਕਿਸਤਾਨ ਗੌਰਮੈਂਟ ਦੇ।
ਹੂੰ। ਜੀ।
ਪਹਿਲਾਂ ਤਾਂ ਇਹ ਸਮਝੋ ਨਾ ਕਿ ਇਹ ਜਿਹੜੀ ਗੱਡੀ ਤੁਰੀ ਹੈ, ਤੁਰੀ ਕਿੱਥੋਂ? ਕੁਵੇਟਾ ਤੋਂ।
ਹੂੰ।
ਆਉਣੀ ਕਿੱਥੇ ਸੀ? ਪਿਸ਼ਾਵਰ।
ਪੇਸ਼ਾਵਰ ਜੀ।
ਮਤਲਬ ਤੁਰੀ ਬਲੋਚਿਸਤਾਨ ਚੋਂ, ਆਣੀ ਇੱਧਰ ਪੰਜਾਬ ਵਾਲੀ ਸਾਈਡ ਆ।
ਹੂੰ।
ਹੁਣ ਉਹਨਾਂ ਨੇ ਰਾਹ 'ਚ ਰੋਕੀ ਕਿਉਂਕਿ ਇਹ ਜਿਹੜਾ ਏਰੀਆ ਹੈ, ਵੈਸੇ ਵੀ ਬਲੋਚਿਸਤਾਨ ਜਿਹੜਾ ਹੈ, ਬਲੋਚਿਸਤਾਨ ਬਾਰੇ ਮੈਂ ਤੁਹਾਨੂੰ ਜਿਹੜੀ ਜਾਣਕਾਰੀ ਦੇਣ ਲੱਗਾ, ਉਹ ਉਹਦੇ ਵਿੱਚ ਹੀ ਸਾਰੀ ਕਹਾਣੀ ਛੁਪੀ ਹੋਈ ਹੈ।
ਹੂੰ।
ਸਰ, ਪਾਕਿਸਤਾਨ ਦਾ ਭੂਗੋਲਿਕ ਖੇਤਰ ਚੁਤਾਲੀ ਫੀਸਦ ਹੈ, ਉਹ ਕੱਲਾ ਸੂਬਾ, ਤੇ ਵਸੋਂ ਸਾਰੀ ਮੇਰੇ ਖਿਆਲ ਦੇ ਨਾਲ ਜੇ ਅਨੁਪਾਤਕ ਦੇਖੀਏ ਤਾਂ ਤਿੰਨ ਕਿ ਸਾਢੇ ਤਿੰਨ ਪਰਸੈਂਟ ਹੋਣੀ ਆ।
ਜੀ। ਹੂੰ। ਹੂੰ।
ਆ ਮੇਰੇ ਖਿਆਲ ਦੇ ਨਾਲ ਡੇਢ ਕਰੋੜ ਦੇ ਆਸ-ਪਾਸ ਹੈ।
ਜੀ।
ਠੀਕ ਹੈ ਜੀ। ਤਾਂ ਇਹ
ਮਤਲਬ ਇੱਕ ਰੇਗ ਵਰਗਾ ਏਰੀਆ ਕਹਿ ਸਕਦੇ ਹਾਂ ਆਪਾਂ।
ਹਾਂਜੀ, ਉੱਥੇ ਜ਼ਿਆਦਾ ਹੈਗਾ, ਮਤਲਬ ਡੈਜ਼ਰਟ ਵੀ ਆ ਤੇ ਪਹਾੜੀ ਵੀ ਆ, ਦੋਨੇ ਏਰੀਆ।
ਹੂੰ। ਜੀ।
ਠੀਕ ਹੈ ਜੀ। ਤਾਂ ਉਹ ਉਹ ਜਿਹੜਾ ਰੂਟ ਆ, ਉਹਦੇ 'ਚ ਸਤਾਰਾਂ ਟਨਲਾਂ ਪੈਂਦੀਆਂ ਨੇ ਤੇ ਇੱਕ ਟਨਲ ਦੇ ਵਿੱਚ ਉਹਨਾਂ ਨੇ ਆ ਕੇ ਇਹ ਹਾਈਜੈਕਿੰਗ ਅੰਜਾਮ ਦਿੱਤੀ ਆ।
ਹੂੰ।
ਹੁਣ ਇਹ ਕਹਿੰਦੇ ਛੁਡਾ ਲੈ, ਛੁਡਾ ਨਹੀਂ ਲਏ, ਉਹਨਾਂ ਨੇ ਛੱਡ ਦਿੱਤੇ ਆ ਕੁਝ ਬੱਚੇ ਤੇ ਕੁਝ ਔਰਤਾਂ।
ਹੂੰ। ਜੀ।
ਮੈਂ ਐਕਸ ਤੇ ਚੈੱਕ ਕਰ ਰਿਹਾ ਸੀਗਾ, ਉਹਨਾਂ ਦੇ ਹੀ ਕਿਸੇ ਸਮਰਥਕ ਜਾਂ ਲੀਡਰ ਨੇ ਪੋਸਟ ਕੀਤਾ ਕਿ ਅਸੀਂ ਬੱਚੇ ਤੇ ਆ ਔਰਤਾਂ ਛੱਡ ਦਿੱਤੀਆਂ ਨੇ।
ਜੀ।
ਠੀਕ ਹੈ ਜੀ।
ਹੂੰ।
ਸ਼ਾਇਦ ਉਹ ਕਹਾਣੀ ਉਧਰ ਵੀ ਜੋੜੀ ਜਾ ਸਕਦੀ ਆ। ਦੂਜੀ ਗੱਲ ਕਿ ਜਿਹੜੇ ਉਹਨਾਂ ਦੇ ਕੋਲ ਬੰਦੇ ਆ, ਉਹ ਇੱਕ ਸੌ ਬਿਆਸੀ ਦੱਸਦੇ ਆ, ਇਹ ਓਫੀਸ਼ੀਅਲ ਦੱਸਦੇ ਆ ਕਿ ਥੋੜੇ ਆ।
ਹੂੰ।
ਠੀਕ ਹੈ ਜੀ, ਤਾਂ ਕੰਟਰਾਡਿਕਸ਼ਨ ਹੈਗੀ ਹੈ ਇਹਦੇ ਵਿੱਚ, ਚਲੋ ਜਿੰਨੇ ਵੀ ਹੈ, ਪਰ ਉਸ ਗੱਡੀ ਦੇ ਵਿੱਚ ਦੱਸਦੇ ਆ ਕਿ ਕੁਝ ਅਫਸਰ I S I ਦੇ, ਕੁਝ ਆਰਮੀ ਦੇ ਜਵਾਨ ਜਾਂ ਅਫਸਰ ਅਧਿਕਾਰੀ ਇਹ ਵੀ ਆ ਰਹੇ ਸੀਗੇ, ਤਾਂ ਹਾਈਜੈਕਿੰਗ ਜਿਹੜੀ ਹੈ ਉਹ ਉਹਨਾਂ ਨੇ ਵੱਡੀ ਕੀਤੀ ਆ।
ਹੂੰ ਜੀ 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 ਕੀਤੀ ਜੀ।
ਠੀਕ ਹੈ ਜੀ, ਇਹ ਕਲੀਅਰ ਹੋ ਗਿਆ ਕਿ ਮਸਲਾ ਜਿਹੜਾ ਉਹ ਹਾਲੇ ਤੱਕ ਇੱਥੇ ਆ ਕੇ ਉਲਝਿਆ ਹੈ।
ਹੂੰ
ਉਹ ਕਹਿੰਦੇ ਆ ਕਿ ਜੇ ਤੁਸੀਂ ਕੋਈ ਹਵਾਈ ਕਾਰਵਾਈ ਕੀਤੀ ਅਸੀਂ ਇਹਨਾਂ ਨੂੰ ਮਾਰ ਦਿਆਂਗੇ, ਜੇ ਹੁਣ ਹਾਈਵਾਈ ਹਵਾਈ ਕਾਰਵਾਈ ਨਹੀਂ ਹੁੰਦੀ ਤਾਂ ਛਡਾਉਣ ਕਿੱਦਾਂ?
ਹੂੰ ਛੁਡਾਉਣਗੇ ਕਿਵੇਂ ਜੀ?
ਇੱਕ ਡਰੋਨ ਸ਼ਾਇਦ ਉਹਨਾਂ ਨੇ ਮਾਰਿਆ ਵੀ ਆ।
ਹੂੰ
ਹੁਣ ਤੱਕ ਦੀਆਂ ਇਹੀ ਰਿਪੋਰਟਾਂ ਨੇ ਜਿਹੜੀਆਂ ਮੀਡੀਆ ਰਾਹੀਂ ਆਪਾਂ ਸੁਣੀਆਂ ਜਾਂ ਪੜ੍ਹੀਆਂ ਨੇ।
ਜੀ।
ਪਰ ਅਸਲ ਦੇ ਵਿੱਚ ਜਿਹੜੀ ਬਲੋਚਿਸਤਾਨ ਦੀ ਕਹਾਣੀ ਆ ਨਾ, ਜਿੱਦਾਂ ਤੁਸੀਂ ਕਿਹਾ ਵੱਖਵਾਦੀ, ਵੱਖਵਾਦੀ ਉਹ ਪਹਿਲਾਂ ਪਾਕਿਸਤਾਨ ਨਾਲ ਰਲਣਾ ਹੀ ਨਹੀਂ ਸੀ ਚਾਹੁੰਦੇ, ਪਹਿਲੀ ਗੱਲ ਤੇ ਇਹ ਹੈ ਸਭ।
ਹੂੰ ਜੀ।
ਠੀਕ ਹੈ, ਦੂਜੀ ਗੱਲ ਦੂਜੀ ਗੱਲ ਹੈ ਕਿ ਉਹਨਾਂ ਨਾਲ ਬਹੁਤ ਧੱਕਾ ਕੀਤਾ।
ਹੂੰ
ਧੱਕਾ ਕਿਨ ਕੀਤਾ? ਹੁਣ ਜਿਹੜਾ ਉਹ ਏਰੀਆ ਹੈ ਨਾ ਸਭ, ਉਹਦਾ ਇੱਕ ਜ਼ਿਲ੍ਹਾ ਹੈ ਚਗਾਈ।
ਜੀ।
ਚਗਾਈ ਇੱਕ ਐਸਾ ਕਹਿ ਲਓ ਜਿਵੇਂ ਆਪਾਂ ਕਹਿੰਦੇ ਹਾਂ ਨਾ ਸੋਨੇ ਦੀ ਖਾਣ, ਉਹ ਸੋਨੇ ਦੀ ਖਾਣ ਹੈ।
ਹੂੰ ਹੂੰ ਹੂੰ
ਵੈਸੇ ਇਸ ਸਾਰੇ ਏਰੀਏ ਦੇ ਵਿੱਚ ਹੀ ਦੱਸਦੇ ਆ ਕਿ ਸੋਨਾ, ਕਾਪਰ, ਯੂਰੇਨੀਅਮ, ਕੋਲਾ ਵਾਧੂ ਆ।
ਜੀ।
ਚਗਾਈ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਉੱਥੇ ਪੰਜ ਸੌ ਤੀਹ ਕਰੋੜ ਟਨ ਖਣਿਜ ਹੈ ਚਗਾਈ ਦੇ ਵਿੱਚ।
ਕਿਆ ਬਾਤ, ਬਹੁਤ ਜ਼ਿਆਦਾ ਕਹਿ ਸਕਦੇ ਹਾਂ।
ਹਾਂਜੀ, ਤੇ ਉਹਦੇ ਵਿੱਚ ਜੇ ਤੁਸੀਂ ਲਾ ਲਓ ਕਿ ਟਨ ਦੇ ਹਿਸਾਬ ਨਾਲ ਜ਼ੀਰੋ ਪੁਆਇੰਟ ਬਾਈ ਸੋਨਾ ਨਿਕਲੇ ਤੇ ਜ਼ੀਰੋ ਪੁਆਇੰਟ ਲਾ ਲਓ ਕਿ ਚਾਲੀ ਇਕਤਾਲੀ ਕਾਪਰ ਨਿਕਲੇ, ਤਾਂ ਜਿਹੜਾ ਸੋਨਾ ਹੈ ਤੁਸੀਂ ਅੰਦਾਜ਼ਾ ਲਾ ਲਓ ਪੰਜ ਸੌ ਤੀਹ ਕਰੋੜ ਟਨ ਖਣਿਜ ਦੱਸਿਆ ਜਾਂਦਾ ਹੈ, ਤਾਂ ਉਹਦਾ ਲਾ ਲਓ, ਉਹਨੂੰ ਮਲਟੀਪਲਾਈ ਕਰ ਲਓ ਸਾਹਿਬ ਕਿ ਉਹ ਸੋਨਾ ਹੀ ਘੱਟੋ ਘੱਟ ਕੋਈ ਦੋ ਲੱਖ ਕਰੋੜ ਦਾ ਬਣ ਜਾਏਗਾ ਕੱਲਾ ਸੋਨਾ, ਇੰਨੇ ਮਿਨਰਲ ਨੇ।
ਹੂੰ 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 ਜੀ। ਹੂੰ ਬਿਲਕੁਲ। ਓਹੋ। ਹੂੰ
ਤਾਂ ਉੱਥੇ ਗੇਮ ਜਿਹੜੀ ਆ ਚਾਈਨਾ ਖੇਡਦਾ ਹੈ, ਸੀ ਪੈਕ ਦਾ ਉਹ ਵਿਰੋਧ ਕਰਦੇ ਆ, ਚਾਈਨਾ ਦੀ ਅੱਖ ਹੈ ਉਹ ਨਾ, ਰੱਬ ਮੇਰੀ ਖੈਰ ਕਰੇ ਵੀ ਅੱਖ ਤੇਰੇ ਉੱਤੇ ਰੱਖੀ ਹੋਈ ਹੈ, ਇਹਨਾਂ ਨੇ ਅੱਖ ਰੱਖੀ ਹੈ।
ਹੂੰ ਜੀ। ਹੂੰ
ਸੀ ਪੈਕ ਪ੍ਰੋਜੈਕਟ ਉੱਥੇ ਆ, ਗਦਾਵਰ ਉੱਥੇ ਇਹਨਾਂ ਨੇ ਬੰਦਰਗਾਹ ਬਣਾਈ, ਇੰਟਰਨੈਸ਼ਨਲ ਏਅਰਪੋਰਟ, ਉੱਥੇ ਅੱਜ ਤੱਕ ਕੋਈ ਫਲਾਈਟ ਨਹੀਂ ਉੱਡੀ। ਉਹਨਾਂ ਆਖਿਆ ਅਸੀਂ ਸਾਰਾ ਕੁਝ ਹੀ ਉਡਾ ਦਿਆਂਗੇ ਜੇ ਇੱਥੇ ਚਾਲੂ ਕੀਤਾ।
ਹੂੰ ਜੀ।
ਸੋ ਲੰਮੀਆਂ ਕਹਾਣੀਆਂ ਨੇ ਉੱਥੋਂ ਦੀਆਂ, ਤੋ ਇਸ ਕਰਕੇ ਉੱਥੇ ਰੌਲਾ ਇਹੀ ਪੈਂਦਾ।
ਹੂੰ ਹੂੰ
ਉਹ ਕਹਿੰਦੇ ਆ ਕਿ ਤੁਸੀਂ ਲੁੱਟ ਖਸੁੱਟ ਕੇ ਸਾਰਾ ਕੁਝ ਇੱਥੋਂ ਲੈ ਜਾਂਦੇ ਹੋ, ਪੰਜਾਬੀ ਖਾਈ ਜਾਂਦੇ ਆ, ਪੰਜਾਬੀ ਰਾਜਨੀਤੀ ਦੇ ਵਿੱਚ ਸਭ ਕੁਝ ਕਰੀ ਜਾਂਦੇ ਆ, ਸਾਡੇ ਤੇ ਉਲਟਾ ਸੱਤ ਅੱਠ ਹਜ਼ਾਰ ਬੰਦੇ ਨੂੰ ਤੁਸੀਂ ਗਾਇਬ ਕਰਤਾ, ਜਿਹੜਾ ਵੀ ਬੋਲਦਾ, ਜਿਹੜਾ ਵੀ ਵਿਰੋਧ ਕਰਦਾ, ਜਿਹੜਾ ਵੀ ਲੜਦਾ, ਸੱਤ ਅੱਠ ਹਜ਼ਾਰ ਬੰਦਾ ਉਹਨਾਂ ਦਾ ਅੱਜ ਤੱਕ ਲੱਭ ਹੀ ਨਹੀਂ ਰਿਹਾ, ਯਾਨੀ ਮਾਰ ਦਿੱਤਾ, ਖਪਾ ਦਿੱਤਾ।
ਜੀ। ਹੂੰ ਹੂੰ ਜੀ। ਹੂੰ
ਇਹ ਬਹੁਤ ਉਹਨਾਂ ਦਾ ਤਸ਼ੱਦਦ ਕਰਕੇ ਘਾਣ ਕਰਦੇ ਆ, ਸਮਝ ਗਏ ਨਾ ਤੁਸੀਂ?
ਜੀ।
ਉਹਨਾਂ ਦੇ ਟੌਰਚਰ ਸੈਂਟਰ ਨੇ, ਮੈਂ ਇੱਕ ਡਾਕੂਮੈਂਟਰੀ ਦੇਖੀ ਸੀਗੀ ਸਾਹਿਬ ਇਹਨਾਂ ਦੇ ਟੌਰਚਰ ਸੈਂਟਰਾਂ ਦੀ, ਤਾਂ ਬਹੁਤ ਦਿਲ ਨੂੰ ਹਿਲਾ ਦੇਣ ਵਾਲੀ ਆ।
ਸੱਤ ਅੱਠ ਹਜ਼ਾਰ ਬੰਦੇ ਦੀ ਗਿਣਤੀ ਬਹੁਤ ਹੁੰਦੀ ਹੈ। ਜੀ। ਹੂੰ
ਸੋ ਲਿਹਾਜ਼ਾ ਜਿਹੜੀ ਲੜਾਈ ਆ, ਲੜਾਈ ਇਸ ਕਦਰ ਹੈ ਕਿ ਜਿਹੜਾ ਪਾਕਿਸਤਾਨ ਆ ਉਹ ਇੱਕ ਸੌ ਚੌਵੀ ਕੇ ਪੰਜੀ ਅਰਬ ਡਾਲਰ ਦਾ ਕਰਜ਼ਾਈ ਆ।
ਹੂੰ। ਹੂੰ।
ਉਹ ਚਾਹੁੰਦਾ ਵੀ ਇੱਥੋਂ ਮਤਲਬ ਕਿ ਆਪਦੀ ਕਿਸਮਤ ਚਮਕਾ ਲਈ ਜਾਵੇ, ਚਾਈਨਾ ਨੂੰ ਇਧਰੋਂ ਕਹੀਏ ਵੀ ਤੂੰ ਖਿੱਚੀ ਚੱਲ ਕਾਂਟਾ।
ਜੀ ਜੀ। ਹੂੰ। ਜੀ।
ਉਹ ਕਹਿੰਦੇ ਕਿ ਸਾਡੀ ਧਰਤੀ, ਸਾਡਾ ਇਹ ਮਾਲ ਅਸਬਾਬ, ਅਸੀਂ ਕਿਉਂ ਜਾਣ ਦਈਏ ਬਈ।
ਹੂੰ। ਜੀ।
ਉਹ ਲੜ ਰਹੇ ਨੇ ਆਪਣੀ ਧਰਤੀ ਵਾਸਤੇ।
ਧਰਤੀ ਵਾਸਤੇ।
ਉਹ ਕਹਿੰਦੇ ਅਸੀਂ ਪਾਕਿਸਤਾਨ ਨਾਲ ਰਹਿਣਾ ਹੀ ਨਹੀਂ।
ਹੂੰ। ਹੂੰ।
ਖੈਬਰ ਪਖਤੂਨਖਵਾ ਇਹਨਾਂ ਤੋਂ ਲਗਭਗ ਜਾ ਚੁੱਕਾ ਹੈ, ਪੀਓਕੇ ਹਿੱਲ ਰਿਹਾ ਹੈ, ਤੇ ਇਧਰੋਂ ਬਲੋਚਿਸਤਾਨ ਦੇ ਵਿੱਚ ਵੀ ਸਥਿਤੀ ਇਹਨਾਂ ਦੀ ਕਮਜ਼ੋਰ ਪੈ ਰਹੀ ਆ, ਪੈਰੋਂ ਪੈਰ ਇਹ ਕਮਜ਼ੋਰ ਪੈ ਰਹੇ ਆ।
ਜੀ। ਹੂੰ। ਹੂੰ।
ਤਾਂ ਉੱਥੇ ਲੜਾਈ ਬੇਸਿਕਲੀ ਖਣਿਜਾਂ ਦੀ ਆ।
ਜੀ।
ਜਿਹੜੇ ਉੱਥੋਂ ਦੇ ਮੂਲ ਬਲੋਚੀ ਲੋਕ ਆ, ਵਸਿੰਦੇ ਆ, ਉਹਨਾਂ ਨੂੰ ਮਿਲਦਾ ਕਰਦਾ ਕਤਰਦਾ ਕੁਝ ਵੀ ਨਹੀਂ ਹੈ ਤੇ ਲਈ ਜਾਂਦੇ ਆ ਬਾਹਰ, ਤੇ ਉਹਦੇ ਵਿੱਚ ਚਾਈਨਾ ਵੜ ਗਿਆ।
ਹੂੰ। ਕੁਛ ਵੀ ਨਹੀਂ ਜੀ। ਹੂੰ।
ਇਹ ਤੇ ਚਾਈਨਾ ਤੇ ਉਲਟਾ ਹੀ ਆ, ਕਿਉਂਕਿ ਉਹ ਹਮਲੇ ਕਰਦੇ ਨੇ। ਉਹਨਾਂ ਦਾ ਟਾਰਗੇਟ ਉਹਨਾਂ ਦਾ ਜਿਹੜਾ ਹੈ ਨਾ, ਜੇ ਤੁਸੀਂ ਖੈਬਰ ਪਖਤੂਨਖਵਾ ਤੇ ਬਲੋਚਿਸਤਾਨ ਦੀ ਕਿਲਿੰਗਸ ਦੀ ਗੱਲ ਕਰੋਗੇ ਸਰ, ਉਹਨਾਂ ਨੇ ਇੱਕ ਸਾਲ ਦੇ ਵਿੱਚ ਚੌਵੀ ਦੇ ਵਿੱਚ ਪੱਚੀ ਸੌ ਛੱਬੀ ਬੰਦਾ ਮਾਰਿਆ ਦੋ ਸਟੇਟਾਂ 'ਚ।
ਹੂੰ। ਜੀ। ਹੂੰ।
ਉਹਦੇ 'ਚ ਸੋਲਾਂ ਸੌ ਫੌਜੀ ਤੇ ਪੁਲਿਸ ਵਾਲੇ ਆ।
ਜੀ।
ਮਤਲਬ ਕਿ ਬਹੁਤ ਤਾਬੜਤੋੜ ਹਮਲੇ ਕਰਦੇ ਨੇ ਉਹ।
ਹੂੰ, ਜੋ ਵੀ ਹੈ ਮਤਲਬ ਸਾਰਿਆਂ ਦਾ ਕਾਂਡ।
ਉਹਨਾਂ ਦੇ ਕੋਲ ਇਹਨਾਂ ਦੇ ਆਮ ਜਵਾਨਾਂ ਨਾਲੋਂ ਵੀ ਘੈਂਟ ਹਥਿਆਰ ਨੇ, ਠੀਕ ਹੈ ਨਾ ਜੀ।
ਜੀ। ਹੂੰ।
ਦੋਸ਼ ਇੰਡੀਆ ਤੇ ਲੱਗਦਾ ਕਿ ਇਹ ਵੀ ਬਹੁਤ ਵੱਡੇ ਪੱਧਰ ਤੇ ਸਪਾਂਸਰ ਕਰਦੇ ਆ ਉਹਨਾਂ ਨੂੰ, ਠੀਕ ਹੈ ਨਾ ਜੀ।
ਹੂੰ।
ਤਾਂ ਇਹ ਬਹੁਤ ਲੰਮੀਆਂ ਗੇਮਾਂ ਹੁੰਦੀਆਂ, ਡੀਪ ਸਟੇਟਾਂ ਦੀਆਂ ਖੇਡਾਂ ਹੁੰਦੀਆਂ।
ਜੀ। ਬਿਲਕੁਲ।
ਤਾਂ ਫਿਲਹਾਲ ਜਿਹੜੀ ਉੱਥੇ ਕਹਾਣੀ ਹੈ, ਉਹ ਕਹਾਣੀ ਦਾ ਇੱਕ ਪਿਛੋਕੜ ਹੈ ਬਹੁਤ ਲੰਮਾ।
ਹੂੰ, ਬਿਲਕੁਲ, ਇਹ ਛੋ ਇਹ ਇਕੱਲਾ ਹਾਈਜੈਕਿੰਗ ਦੀ ਕਹਾਣੀ ਨਹੀਂ ਹੈ।
ਐ ਨਹੀਂ ਕਿ ਇਹ ਜਿਹੜੀ ਹੈਗੀ ਆ ਇਹ Balochistan Liberation Army ਜਿਨ੍ਹਾਂ ਨੇ ਅੰਜਾਮ ਦਿੱਤਾ ਹੈ, ਦਾਅਵਾ ਕੀਤਾ ਜਾ ਰਿਹਾ।
ਜੀ।
ਵੈਸੇ ਤਾਂ ਇਹਨਾਂ ਦਾ ਇੱਕ ਉੱਥੇ ਗੱਠਜੋੜ ਬਣਿਆ, ਗੱਠਜੋੜ ਬਣਿਆ, ਚਾਰ ਪੰਜ ਇਸ ਤਰ੍ਹਾਂ ਦੀਆਂ ਕਹਿ ਲਓ ਕਿ ਜਥੇਬੰਦੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ ਬਲੋਚ ਆਜ਼ਾਦੀ ਵਾਸਤੇ।
ਹੂੰ। ਹੂੰ।
ਤਾਂ ਵੈਸੇ ਤਾਂ ਤਕਰੀਬਨ ਸਾਰਿਆਂ ਨੇ ਰਲ ਕੇ ਕੀਤਾ ਹੋ ਸਕਦਾ, ਪਰ ਜਿਹੜੀ ਇਹ ਆ Balochistan Liberation Army, ਇਹ ਸੱਤਰ ਚ ਆਈ ਸੀ ਹੋਂਦ ਚ।
ਹੂੰ। ਜੀ।
ਫਿਰ ਕੀ ਆ ਕਿ ਇਹ ਟਿਕ ਟਕਾ ਵੀ ਹੋ ਗਿਆ ਵਿੱਚ, ਟਿਕ ਟਕਾ ਹੋ ਗਿਆ ਜਿਸ ਵੇਲੇ, ਤੇ ਮੈਨੂੰ ਯਾਦ ਆ ਮੈਂ ਰੇਡੀਓ ਤੇ ਕਮੈਂਟਰੀ ਸੁਣਦਾ ਹੁੰਦਾ ਸੀ ਨਿੱਕਾ ਹੁੰਦਾ, ਤੇ ਸ਼ਾਇਦ ਕੋਇਟਾ 'ਚ ਮੈਚ ਵੀ ਹੁੰਦੇ ਰਹੇ ਕ੍ਰਿਕਟ ਦੇ।
ਹੂੰ। ਹੂੰ।
ਪਤਾ ਨਹੀਂ ਕੋਇਟਾ ਸੀ ਕਿ ਕੋਇਟਾ, ਪਾਕਿਸਤਾਨ ਦਾ ਇੱਕ ਸ਼ਹਿਰ ਸੀ, ਉੱਥੇ ਕ੍ਰਿਕਟ ਵੀ ਇੰਟਰਨੈਸ਼ਨਲ ਹੁੰਦੀ ਰਹੀ ਆ, ਜਿੰਨਾ ਕੁ ਮੈਨੂੰ ਬਚਪਨ ਦਾ ਯਾਦ, ਮਤਲਬ ਕਿ ਉੱਥੇ ਟਿਕ ਟਕਾ ਹੋ ਗਿਆ ਸੀਗਾ।
ਜੀ। ਹੂੰ। ਜੀ। ਹੂੰ।
ਪਰ ਬਾਅਦ ਦੇ ਵਿੱਚ ਆ ਹੁਣ ਜੇ ਆਪਾਂ ਦਹਾਕਾ ਦੋ ਦਹਾਕਾ ਸਮਾਂ ਦੇਖੀਏ ਤੇ ਇਹਦੇ ਵਿੱਚ ਬਹੁਤ ਕੁਝ ਬਦਲ ਗਿਆ। ਖਾਸ ਤੌਰ ਤੇ ਜਿਹੜਾ ਚਾਈਨਾ ਦਾ ਸੀਗਾ ਆਹ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ, ਇਹਨੇ ਆ ਕੇ ਹੋਰ ਮਸਲਾ ਜਿਹੜਾ ਉਹ ਵਿਗਾੜ ਦਿੱਤਾ।
ਹੂੰ। ਜੀ ਜੀ ਜੀ।
ਸੋ ਫਿਲਹਾਲ ਇਹ ਉੱਥੇ ਦੀ ਗੇਮ ਜੇ, ਇਹ ਕਹਾਣੀ ਆ, ਇਹ ਇਹ ਹੁਣ ਪਤਾ ਨਹੀਂ ਕਿੱਧਰ ਨੂੰ ਟੁਰਨੀ ਉਹ ਤੇ ਮੈਂ ਕਹਿ ਨਹੀਂ ਸਕਦਾ, ਪਰ ਉੱਥੇ ਲੜਾਈ ਜਿਹੜੀ ਆ ਉਹ ਵੀ ਦੌਲਤ ਦੀ ਆ, ਉੱਥੇ ਥੱਲੇ ਦੌਲਤ ਹੈ ਉੱਥੇ ਬਹੁਤ ਵੱਡੀ।
ਹੂੰ। ਜੀ। ਪਰ ਹਾਂ, ਬਿਲਕੁਲ। ਜੀ, ਕਹਾਣੀ ਦੇ ਜਿਹੜਾ ਪਿੱਛੇ ਦਾ ਪਿਛੋਕੜ ਹੈ ਜਿਹੜਾ, ਉਹ ਇੰਟਰਸਟਿੰਗ ਵੀ ਹੈ ਤੇ ਬੜਾ ਜਾਣਕਾਰੀ ਵਾਲਾ ਵੀ ਹੈ।
ਇਤਿਹਾਸਕ ਵੀ ਹੈ ਜੀ, ਉਹ ਇਤਿਹਾਸਕ ਵੀ ਹੈ ਸਰ।
ਜੀ ਜੀ, ਬਿਲਕੁਲ ਬਿਲਕੁਲ। ਜੀ ਜੀ, ਗੁਰਚਰਨ ਜੀ ਕਹਿ ਰਹੇ ਨੇ ਕਿ ਪ੍ਰੋਗਰਾਮ ਦਾ ਸਮਾਂ ਵਧਾ ਦਿਓ, ਕਹਿੰਦੇ ਤੁਸੀਂ ਵਧੀਆ ਖਬਰਾਂ ਕਰਦੇ ਹੋ। ਸ਼ੁਕਰੀਆ ਜੀ ਤੁਹਾਡਾ। ਸੁਖ ਮੈਂਬਰ ਜੀ ਕਹਿ ਰਹੇ ਨੇ ਕਿ ਨੋਟੀਫਿਕੇਸ਼ਨ ਤੁਹਾਡਾ ਅੱਜ ਨਹੀਂ ਆਇਆ।
ਕਈ ਵਾਰੀ ਤੇ ਨੈਟਵਰਕ ਦੀ ਕੋਈ ਪ੍ਰੋਬਲਮ ਵੀ ਹੋ ਜਾਂਦੀ ਹੈ ਜੀ, ਨੈਟਵਰਕ ਦਾ ਇਸ਼ੂ ਹੋ ਜਾਂਦਾ, ਪਰ ਜੇ ਫਿਰ ਵੀ ਤੁਹਾਨੂੰ ਲੱਗਦਾ ਹੈ ਤੇ ਸਾਡਾ WhatsApp ਵਾਲਾ ਜਿਹੜਾ ਚੈਨਲ ਹੈ ਉਹਦਾ ਲਿੰਕ ਤੁਹਾਨੂੰ ਇੱਥੇ ਹੀ ਪਾਇਆ ਹੋਣਾ ਆਪਣੇ ਕਮੈਂਟ ਬਾਕਸ ਦੇ ਵਿੱਚ, ਤੇ ਤੁਸੀਂ WhatsApp channel join ਕਰ ਲਓ ਜੀ। ਉੱਥੇ ਸਾਡਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰਨਾ ਜੀ ਡੇਲੀ। ਉੱਨੀ ਸੌ ਸੰਤਾਲੀ ਵਿੱਚ ਹੀ ਕਹਿੰਦੇ ਇਹਨਾਂ ਦਾ ਪਾਕਿਸਤਾਨ ਨਾਲ ਰੈਫਰੈਂਡਮ ਕਰਾਉਣ ਵਿੱਚ ਵਾਧਾ ਹੋਇਆ ਸੀ, ਕੁਲਵੰਤ ਸੰਘੇੜਾ ਸਾਹਿਬ ਕਹਿ ਰਹੇ ਨੇ।
ਇਹ ਬਹੁਤ ਪੁਰਾਣੀ ਹਿਸਟਰੀ ਹੈ ਜੀ ਇਹਨਾਂ ਦੀ, ਬਹੁਤ ਪੁਰਾਣੀ ਹਿਸਟਰੀ ਹੈ।
ਜੀ ਜੀ।
ਇਹ ਪਾਕਿਸਤਾਨ ਦੇ ਨਾਲ ਰਹਿ ਕੇ ਖੁਸ਼ ਨਹੀਂ ਸਨ ਕਿਉਂਕਿ ਇਹਨਾਂ ਦਾ ਸੱਭਿਆਚਾਰ ਵੱਖਰਾ ਹੈ, ਸਾਰਾ ਕੁਝ ਵੱਖਰਾ ਹੈ।
ਹੂੰ ਜੀ।
ਤਾਂ ਇਸੇ ਕਰਕੇ ਉਹ ਚਾਹੁੰਦੇ ਆ ਕਿ ਵੀ ਸਾਡੇ ਕੋਲ ਸਭ ਕੁਝ ਹੈਗਾ, ਜਦੋਂ ਸਾਡਾ ਕੰਮ ਕਾਰ ਤੁਰੀ ਜਾਊਗਾ, ਤਾਂ ਉਹ ਵੱਖ ਹੋਣਾ ਚਾਹੁੰਦੇ ਆ, ਇਹ ਉਹਨਾਂ ਨੂੰ ਨਾਲ ਰੱਖਣਾ ਚਾਹੁੰਦੇ ਆ।
ਹੂੰ ਜੀ।
ਪਰ ਪਾਕਿਸਤਾਨ ਦੇਖੋ ਇੱਕ ਐਸੀ ਇਸ ਵੇਲੇ ਲੜਾਈ ਜਿਹੜੀ ਚੱਲ ਰਿਹਾ ਹੈ, ਜਿਹੜੀ ਉਹਨਾਂ ਨੇ ਕਦੇ ਦੂਜੇ ਦੇਸ਼ਾਂ ਤੇ ਥੋਪੀ ਸੀਗੀ।
ਹੂੰ
ਟੀਟੀਪੀ ਵਾਲੇ ਇਹਨਾਂ ਨੂੰ ਖੈਬਰ ਪਖਤੂਨਖਵਾ ਚ ਪਛਾੜ ਰਹੇ ਨੇ, ਇੱਧਰ ਇਹ ਉਧਰੋਂ ਪੀਓਕੇ, ਤਾਂ ਲੜਾਈ ਹੁਣ ਇਹਨਾਂ ਦੇ ਕਈ ਵਾਰ ਕੀ ਹੁੰਦਾ ਨਾ ਕਿ ਉਹ ਇੱਕ ਹਿਲੇਰੀ ਕਲਿੰਟਨ ਦੀ ਕੋਟ ਹੈ, ਉਹ ਕਹਿੰਦੀ ਸੀਗੀ ਕਿ ਜੇ ਬੈਕਯਾਰਡ ਦੇ ਵਿੱਚ ਨਾਗ ਰੱਖੋਗੇ ਨਾ, ਇੱਕ ਦਿਨ ਤੁਸੀਂ ਵੀ ਡੱਸੇ ਜਾਓਗੇ।
ਜੀ। ਹੂੰ
ਯਾਦ ਰੱਖਿਓ ਕਿ ਜੇ ਨਾਗ ਬੈਕਯਾਰਡ 'ਚ ਪਾਲੋਗੇ ਨਾ, ਯਾਨੀ ਘਰ ਦੇ ਪਿਛਵਾੜੇ 'ਚ ਤੁਸੀਂ ਨਾਗ ਸਾਂਭੋਗੇ, ਤੇ ਇੱਕ ਦਿਨ ਨਾਗ ਜਿਹੜੇ ਆ ਉਹ ਤੁਹਾਡੇ ਜੀਆਂ ਨੂੰ ਵੀ ਡੱਸ ਸਕਦੇ ਆ।
ਜਾਓਗੇ ਬਿਲਕੁਲ। ਹੂੰ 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 ਜੀ, ਬਿਲਕੁਲ।
ਤਾਂ ਤੱਤ ਸਾਰਾ ਹੁਆ।
ਬਹੁਤ ਸੋਹਣੀ ਗੱਲ ਹੈ, ਸੱਚਮੁੱਚ ਸੱਚਮੁੱਚ। WhatsApp ਤੇ ਨੋਟੀਫਿਕੇਸ਼ਨ ਆਉਂਦਾ ਪੀ ਵੀ ਇਕੱਤੀ ਜੀ ਕਹਿੰਦੇ ਹਾਂਜੀ ਬਿਲਕੁਲ ਨੋਟੀਫਿਕੇਸ਼ਨ ਆਉਂਦਾ ਹੈ ਜੀ।